ਵਾਜਾਂ ਵਾਲਾ ਜੇ ਨਾ ਹੀਰੇ ਵਾਰਦਾ, ਵਾਜਾਂ ਵਾਲਾ ਜੇ ਨਾ ਹੀਰੇ ਵਾਰਦਾ, ਹੋਣੀ ਸੀ ਸੁੰਨਤ ਸਾਰੀ ਕੁੱਲ ਦੀ। ਵਾਜਾਂ ਵਾਲਾ ਜੇ ਨਾ ਹੀਰੇ ਵਾਰਦਾ, ਹੋਣੀ ਸੀ ਸੁੰਨਤ ਸਾਰੀ ਕੁੱਲ ਦੀ। ਵਾਜਾਂ ਵਾਲਾ ਹੀਰੇ ਵਾਜਾਂ ਵਾਰਦਾ, ਹੋਣੀ ਸੀ ਸੁੰਨਤ ਅੱਜ ਸਭ ਦੀ। ਵਾਜਾਂ ਵਾਲਾ ਹੀਰੇ ਵਾਜਾਂ ਵਾਰਦਾ, ਹੋਣੀ ਸੀ ਸੁੰਨਤ ਅੱਜ ਸਭ ਦੀ। ਵਾਜਾਂ ਹੋਣੀ ਸੀ ਸੁੰਨਤ, ਯਤਨ ਕਰੋ। ਵਾਜਾਂ ਵਾਲਾ ਜੇ ਨਾ ਹੀਰੇ ਵਾਰਦਾ, ਹੋਣੀ ਸੀ ਸੁੰਨਤ। ਸਾਂਭ ਲੋ ਸਿੱਖੀ ਦੇ ਵਾਰਸੋ, ਸਾਂਭ ਲੋ ਸਿੱਖੀ ਦੇ ਵਾਰਸੋ, ਮਿਲੀ ਸਰਦਾਰੀ ਬਹਿੰਦੇ ਮਰ। ਵਾਜਾਂ ਵਾਲਾ ਜੇ ਨਾ ਹੀਰੇ ਵਾਰਦਾ, ਹੋਣੀ ਸੀ ਸੁੰਨਤ ਸਾਰੀ ਕੁੱਲ ਦੀ। ਵਾਜਾਂ ਵਾਲਾ ਹੀਰੇ ਵਾਜਾਂ ਵਾਰਦਾ, ਹੋਣੀ ਸੀ ਸੁੰਨਤ ਅੱਜ ਸਭ ਦੀ। ਵਾਜਾਂ ਵਾਲਾ ਹੀਰੇ ਵਾਰਦਾ, ਹੋਣੀ ਸੀ ਸੁੰਨਤ ਅੱਜ ਸਭ ਦੀ। ਹੋਣੀ ਸੀ ਸੁੰਨਤ ਅੱਜ ਸਭ ਦੀ। ਵਾਜਾਂ ਵਾਲਾ ਹੀਰੇ ਵਾਜਾਂ ਵਾਰਦਾ, ਹੋਣੀ ਸੀ ਸੁੰਨਤ ਅੱਜ ਸਭ ਦੀ। ਹੋਣੀ ਸੀ ਸੁੰਨਤ ਸਾਰੀ, ਸੱਚ ਹੈ, ਇਹ ਝੂਠ ਨਹੀਂ ਹੈ। ਸਿੱਖੀ ਇਦਾਂ ਥੋੜੀ ਮਿਲੀ ਸੀਗੀ ਕਿ ਗੁਰੂ ਘਰ ਦੇ ਵਜ਼ੀਰ ਦੁਖੀ ਹੋ ਜਾਣ। ਕਿੱਡੀ ਵੱਡੀ ਗੱਲ ਆ। ਜਿਨ੍ਹਾਂ ਨੇ ਸਾਨੂੰ ਗੁਰਬਾਣੀ ਨਾਲ ਜੋੜਨਾ ਸੀਗਾ, ਉਹਨਾਂ ਦਾ ਅਸੀਂ ਇਹ ਅੱਜ ਹੱਲ ਕਰਦੇ ਹਾਂ। ਜਦੋਂ ਅੱਖ ਕੱਢ ਕੇ ਦਿੱਤੀ ਬਾਬਾ ਫਰੀਦ ਜੀ ਨੇ, ਜਦੋਂ ਅੱਖ ਕੱਢ ਕੇ ਦਿੱਤੀ, ਛੁਰਾ ਮਾਰਿਆ ਅੱਖ 'ਚ, ਅੱਖ ਕੱਢਤੀ। ਜਦੋਂ ਅੱਗ ਲੈ ਕੇ ਜਾਂਦੇ ਆ ਮੁਰਸ਼ਿਦ ਨੂੰ ਇਸ਼ਨਾਨ ਕਰਾਉਂਦੇ, ਇਸ਼ਨਾਨ ਕਰਾਉਣਾ ਮੁਰਸ਼ਿਦ ਨੂੰ, ਟਾਈਮ ਹੋ ਗਿਆ, ਨਾਲੇ ਨਾਮ ਜਪਦੇ ਨਾਲੇ ਇਸ਼ਨਾਨ ਕਰਾਉਂਦੇ ਆ। ਜੇ ਮੁਰਸ਼ਿਦ ਇਸ਼ਨਾਨ ਕਰਕੇ ਜਦੋਂ ਲੋ ਦੀ ਹੁੰਦੀ ਆ, ਬੇਨਤੀ ਹੈ ਸੰਗਤਾਂ ਦੇ ਚਰਨਾਂ 'ਚ ਇਦਾਂ ਹੀ ਥੋੜਾ ਦਸ ਮਿੰਟ ਟਿਕਾ ਜਿਹਾ ਬਣਾ ਕੇ ਬੈਠਿਓ, ਗੁਰੂ ਮਹਾਰਾਜ ਜਾਣਗੇ ਫੇਰ ਸੰਗਤਾਂ ਨੇ ਜਾਣਾ। ਜਿੱਥੇ ਘੰਟਾ ਬੈਠੇ ਉੱਥੇ ਦਸ ਵੀਹ ਮਿੰਟ ਨਾਲ ਕੋਈ ਫਰਕ ਨਹੀਂ ਪੈਣਾ। ਸ਼ਾਮ ਦੇ ਤਾਂ ਹੀ ਦੁਆ ਰੱਖੀ ਦੀ ਹੈ ਕਿ ਸਾਰੇ ਵਿਹਲੇ ਹੀ ਹੁੰਦੇ ਨਾ ਕੰਮਾਂ ਕਾਰਾਂ ਤੋਂ ਵੀ। ਰਹੋ ਵਿਚਾਰ। ਜਦੋਂ ਅੱਖ ਤੇ ਪੱਟੀ ਬੱਧੀ ਹੈ, ਜਦੋਂ ਪੱਟੀ ਬੱਧੀ ਦੇਖਦੇ ਆ, ਜਦੋਂ ਮੁਰਸ਼ਿਦ ਦੇਖਦਾ ਪੱਟੀ ਤੇ ਕਹਿੰਦਾ ਫਰੀਦਾ ਆਪ ਤੇਰੇ ਅੱਖ ਤੇ ਕੀ ਹੋਇਆ? ਕਹਿੰਦਾ ਬਾਬਾ ਜੀ ਅੱਖ ਆਈ ਹੈ। ਮੁਰਸ਼ਿਦ ਜੀ ਅੱਖ ਆਈ ਹੈ। ਜਦੋਂ ਸਾਡੀ ਅੱਖ ਕਿਤੇ ਪੱਕੀ ਹੋਵੇ ਅਸੀਂ ਕਹਿੰਦੇ ਨਾ ਨਾ ਕਿ ਅੱਖ ਆਈ ਹੈ। ਕਹਿੰਦੇ ਜੇ ਅੱਖ ਆਈ ਹੈ ਤੇ ਲਾਹ ਪੱਟੀ।
ਲਾ ਦੇ ਪੱਟੀ ਜੇ ਅੱਖ ਆਈ ਜੇ ਤੇ। ਜਦੋਂ ਮਹਾਰਾਜ ਦਾ ਨਾਲੇ ਨਾਮ ਲੈਂਦਾ ਦਿਲ 'ਚ ਤੇ ਨਾਲੇ ਲਾਹੁੰਦਾ, ਡਰ ਵੀ ਦਿਲ 'ਚ ਕਿ ਮਹਾਰਾਜ ਨੇ ਮੈਨੂੰ ਬੋਲਣਾ। ਜੋ ਜਦੋਂ ਲਾਹੁੰਦਾ, ਮੁਰਸ਼ਿਦ ਨੇ ਮਨਮੁਖੀ ਅੱਖ ਕੱਢ ਕੇ ਗੁਰਮਤੀ ਅੱਖ ਪਾਤੀ। ਮਿੱਟੀ ਭਾਵਨਾ ਛੱਡਦਾ ਗੁਰਮਤਿ ਦੀ ਪਾਤੀ। ਫੇਰ ਕਿਹਾ ਸੀਗਾ ਮੁਰਸ਼ਿਦ ਨੇ ਉਹ ਕਿ ਜਾ ਚੱਲ ਜਾ ਹੁਣ ਘਰੇ, ਤੇਰੀ ਭਗਤੀ ਸਫਲ ਆ। ਇੱਕ ਮਾਂ ਦਾ ਦਰਜਾ ਮਾਂ ਨੇ ਜੋੜਿਆ ਸੀਗਾ ਕਿ ਜਾ ਫਰੀਦਾ ਤੇਰੀ ਭਗਤੀ ਸਫਲ ਆ, ਤੇਰੀ ਭਗਤੀ ਸਫਲ ਆ ਜਾ। ਤਾਂ ਕਰਕੇ ਦਿਨ ਪਰ ਰਾਤ ਪ੍ਰਚਾਰ ਕਰੀਦਾ ਕਿ ਜਿਹੜੀ ਸੰਗਤਾਂ ਸਾਡੇ ਵੀਰ ਭਰਾ ਉਧਰ ਜਾਂਦੇ ਆ, ਮਨਮਤਾ ਵੇ ਦਿਮਾਗ 'ਚ। ਅਸੀਂ ਤੇ ਇਹ ਕਹਿੰਦੇ ਕਿ ਸਾਡੀ ਜਿਹੜੀ ਕੁੱਲ ਵੈ ਸਾਧੂਆਂ ਸੰਤਾਂ ਦੀ, ਕਿੰਨੀਆਂ ਸ਼ਹੀਦੀਆਂ ਸ਼ਹਾਦਤਾਂ ਹੋਈਆਂ ਵੈ।